ਵੀ ਆਉਣ ਜਾਣ ਲੱਗੀ ਫਿਰ ਮੁੰਡੇ ਨੂੰ ਸਹਿਮਤ ਕਰਕੇ ਵੀ ਆਪ ਵੀ ਘਰੇ ਆ ਗਈ ਚਲੋ ਵੀਰ ਜੀ ਆਪ ਘਰੇ ਆਈ ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ ਮੇਰੇ ਤੋਂ ਲੱਗ ਉਸ ਰਹਦੇ ਸੀ ਰਹਿੰਦੇ ਮੇਰੇ ਘਰ ਚ ਇਹਨੇ ਮੈਂ ਲੱਗ ਉਸ ਤੋਂ ਸੀ ਕਮਰਾ ਹਾਂ ਤੇ ਚਲੋ ਠੀਕ ਠਾਕ ਰਹੇ ਮੈਂ ਨਾ ਮੈਂ ਕਿਹਾ ਭਾਈ ਤੂੰ ਕੁੜੀ ਨੂੰ ਆਪਣੇ ਕੋਲੇ ਲੈ ਲੈ ਆਪਣੇ ਬੱਚਿਆਂ ਨੂੰ ਮੇਰੇ ਤੋਂ ਹੁਣ ਜਾਣ ਦੀ ਜੇ ਮੇਰੇ ਵੱਡੇ ਬੇਟੇ ਦੀ ਡੈਥ ਹੋ ਗਈ ਤੀ ਜੀ ਮੇਰੇ ਤੇ ਹਿੰਮਤ ਹੀ ਨਹੀਂ ਰਹੀ ਵੀ ਮੈਂ ਬੱਚੇ ਕੀ ਮੈਂ ਉਹਦੇ ਵੀ ਦਮ ਸੀਨਾ ਤੇ ਮੇਰਾ ਬੇਟਾ ਇੱਥੇ ਆਂ ਕੁੜੀਆਂ ਨੂੰ ਕਹਿ ਦਿੰਦੀ ਆ ਕੀ ਲੱਗਦੀਆਂ ਨੇ ਕੁੜੀਆਂ ਦਾ ਕੀ ਲੱਗਦਾ ਇਹ ਮੇਰਾ ਕੀ ਲੱਗਦਾ ਇਹ ਮੈਂ ਕਹ ਦੋ ਰੋਟੀਆਂ ਨੇ ਕੋਈ ਨਹੀਂ ਗਾ ਤੂੰ ਆ ਮੇਰੇ ਕੋਲ ਖਾ ਮੇਰਾ ਨਾਮ ਚਰਨਜੀਤ ਕੌਰ ਹੈ ਜੀ ਬੀਬੀ ਆਨੀ ਜੀ ਕੀਤਾ ਆਧਾਰ ਕਾਰਡ ਬਣਾਇਆ ਜੀ ਇਹਨਾਂ ਨੇ ਜਾਲੀ ਜੀ 2006 ਦਾ ਮੈਂ 3 ਮਹੀਨੇ ਦੀ ਪਾਲੀ ਆ ਪੋਤੀ ਮੈਨੂੰ ਪਤਾ ਜੀ ਆਪਣੇ ਬੱਚੇ ਦਾ ਇਹਨਾਂ ਨੇ ਜੀ 2006 ਦਾ ਕਰਾ ਕੇ ਆਧਾਰ ਕਾਰਡ ਇਹਨਾਂ ਨੇ ਗਾਂ ਵਾਲੇ ਨੂੰ ਬਰਬੱਦ ਬਣਾ ਕੇ ਕੁੜੀ 35 36 ਸਾਲ ਦਾ ਮੁੰਡਾ ਜੀ ਦੇ ਨਾਲ ਇਹਨਾਂ ਨੇ ਕੁੜੀ ਦੇ ਨੰਦਨੀ ਹੋਏ ਕਿਤੇ ਵੀ ਇੱਧਰ ਕਿਤੇ ਮੰਦਰ-ਮੁੰਦਰ ਚੋਂਥੀ ਰਾਜਸਥਾਨ ਵਾਲੇ ਵੇਚੀ ਗਈ ਹੈ ਕੁੜੀ ਪੈਸੇ ਗਿਣਦੇ ਨੇ ਤਾਂ ਸਬੂਤ ਆਇਆ ਜੀ ਮੇਰੇ ਕੋਲ ਮੈਨੂੰ ਕੀ ਪਤਾ ਲੱਗਣਾ ਸੀ ਮੈਨੂੰ ਕੁਝ ਨਹੀਂ ਪਤਾ ਲੱਗਣਾ ਜੀ ਕਿੰਨੇ ਦੀ ਵੇਚੀ ਹੈ ਜੀ ਤੁਹਾਨੂੰ ਪਤਾ ਹੈ ਹਾਂ ਜੀ ਕਹਿੰਦੇ ਨੇ ਵੀ ਉਹ ਤਾਂ ਜਾਨੀ ਜੀ ਗਾਹਾਂ ਤੋਂ ਜਿੰਨਾ ਕਿ ਸਾਨੂੰ ਪਤਾ ਲੱਗਾ ਵੀ 3 ਲੱਖ ਦਾ ਵਪਾਰ ਹੋਇਆ ਹੈ ਕੁੜੀ ਦਾ ਮਟੋਲਾ ਲੈ ਲੰਦਾ ਵੋ ਚੋਲ ਅਗਰੀ ਮੈਨੂੰ ਮੇਰੀ ਪੁੱਤੀ ਵੇਚੀ ਗਈ ਹੈ 16 ਮਹੀਨਾ ਸਾਲ ਲੱਗਿਆ ਜੀ ਇਹਨੇ ਚਿੱਪਾ ਜੀ ਕੀ ਇਹ ਤਾਂ ਜੀ ਬਹੁਤ ਟਕੜਾ ਕਰੋ ਭਾਈ ਜੀ ਅਸਲ ਤੇ ਇਹੀ ਤੇ ਬਹੁਤਾ ਜਾਣਦੀ ਵੀ ਨਹੀਂ ਤੇ ਉਹਨਾਂ ਨੂੰ ਕੁੜੀ ਦੀ ਮਾਂ ਨਹੀਂ ਜਾਣਦੀ ਸੀ ਕੁੜੀ ਦੀ ਨਾਨੀ ਨਹੀਂ ਜਾਣਦੀ ਸੀ ਇਹ ਲੈ ਕੇ ਗਏ ਨੇ ਜੀ ਜਸਵਿੰਦਰ ਕੌਰ ਕੁਲਵਿੰਦਰ ਸਿੰਘ ਇਹ ਲੈ ਕੇ ਗਏ ਨੇ ਜੀ ਉਹਨਾਂ ਨੂੰ ਇਹਨਾਂ ਨੂੰ ਉਹ ਵਿਚੋਲਿਆਂ ਦੇ ਘਰ ਦਾ ਪਤਾ ਸੀ ਕੋਈ ਇਹਨਾਂ ਚੋਂ ਨਿਕਲੂ ਸਾਰਾ ਕੁਝ ਸਪੋਰਟੀ ਦਾ ਮੋਬਾਈਲ ਵੀ ਸਾਰੇ ਇਹਨਾਂ ਕੋਲ ਹੈ ਕੁੜੀ ਤਾਂ ਮੋਬਾਈਲ ਖੋਰੇ ਬਹੁ ਨੂੰ ਛੱਡ ਕੇ ਵੀ ਥਾਣੇ 'ਚ ਇਹ ਆਈ ਹੈ ਜੀ ਪੋਤੀ ਤੁਹਾਡੇ ਨਾਲ ਰਹਿੰਦੀ ਸੀ ਜਾਂ ਨਹੀਂ ਜੀ ਹੁਣ ਪੋਤੀ ਪਹਿਲਾਂ ਬੱਚੀ ਮੇਰੇ ਕੋਲ ਸੀ ਜਦੋਂ ਇਹਦੀ ਮਾਂ ਪਟਿਆਲੇ ਤੋਂ ਆ ਗਈ ਸੀ ਮੈਂ ਹੱਥ ਬੰਨ ਤੇ ਬੱਚਿਆਂ ਨੂੰ ਆਪਦੇ ਆਪਾਂ ਨੂੰ ਪਾਲੋ ਮੇਰੇ ਤੇ ਹਿੰਮਤ ਨਹੀਂ ਮਰੇ ਬੜੇ ਬੇਤੇ ਦੀ ਦਿੱਖ ਤੋਂ ਬੇਟੇ ਨਾਲ ਨਹੀਂ ਸੀ ਰਹਿੰਦੀ ਨਾ ਬੇਟੇ ਨਾਲ ਬੇਟੇ ਤਲਾਕ ਦੇ ਕੇ ਬਾਕੀ ਸੀ ਪੰਚਾਇਤੀ ਤਲਾਕ ਹੋਇਆ ਵਾ ਦੋ ਟੈਂਪੂ ਦਾ ਸਮਾਨ ਦੇ ਸਭ ਲੈ ਕੇ ਮੁੰਡੇ ਦਾ ਵੀ ਸਮਾਨ ਲੈ ਗਈ ਸੀ ਚੱਕ ਕੇ ਅਸੀਂ ਨੇ ਫੇਰ ਵੀ ਹੱਥ ਬੰਨੇ ਵੀ ਚੱਲ ਕੋਈ ਨਹੀਂ ਜਾਂਦੀ ਜਾਂਦੇ ਤੁਹਾਡੀ ਬੇਨਤੀ ਹੈ ਸਰਕਾਰ ਲਵੇ ਸਾਡੀ ਇਹ ਮਹਿੰਤੇ ਵੀ ਸਾਨੂੰ ਇਨਸਾਫ ਦੇ ਨੇ ਮੇਰੀ ਪੋਤੀ ਵੇਚੀ ਕਿਉਂ ਇਹਨਾਂ ਨੇ ਵਿਆਹ ਕੇ ਤੋਰ ਦਿੰਦੇ ਕਿੱਥੇ ਪੁੱਜੀ ਸੀ ਇਹਨਾਂ ਨੇ ਹੁਣ ਇਹਨੇ ਜੀ ਰਾਜਸਥਾਨ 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 ਵੇਚਤੀ ਹੈ ਜੀ ਲਵੇ ਨਾਉਣੇ ਪੰਜਾਬ ਚ ਇਹਨਾਂ ਦਾ ਲਿੰਕ ਕਿਵੇਂ ਹੋਇਆ ਜੀ ਇਹਨਾਂ ਦੇ ਜੀ ਜਸਵਿੰਦਰ ਕੌਰ ਗਾਂ ਲੀਆਂ ਜਨਾਨੀਆਂ ਨੂੰ ਮਿਲੀ ਹੋਈ ਸੀ ਜਿਹੜੀਆਂ ਖੰਨੇ ਦੀਆਂ ਨੇ ਬਾਦਲੇ ਦੀਆਂ ਜਸਵਿੰਦਰ ਕੌਰ ਨਾਲ ਨੂੰ ਮਿਲੀ ਹੋਈ ਸੀ ਜੀ ਉਹ ਗਾਂਾਂ ਦੇ ਗਾਂ ਇਹਨਾਂ ਦੀ ਐ ਜਾਣ ਪਛਾਣਦੀ ਮੈਂ ਮੰਨਦੀ ਆ ਬੋਟੀ ਦਾ ਇਹ ਕਸੂਰ ਗੰਨਿਆ ਵੇ ਤੂੰ ਪੈਸੇ ਗਣ ਰਹੀ ਆ ਜਸਵਿੰਦਰ ਕੌਰ ਦੇ ਵਿਚ ਨੌਲ ਏਰੀਆ ਕਹਿੰਦੀ ਜਸਨ ਕੌਰ ਦੇ ਪੈਸੇ ਮੈਨੂੰ ਦੋ ਉਹਨਾਂ ਨੂੰ ਕਹਿ ਰਹੀ ਆ ਉਹਦੇ ਵਿਚ ਉਹ ਲਗਰੀ ਮੈਂ ਦੇਉਂਗੀ ਮੈਨੂੰ ਪੜਾ ਦੋ ਆਪ ਗਣ ਰਹੀ ਆ ਜੀ ਪੈਸੇ ਮੈਂ ਮੰਗ ਕਰਦੀ ਜੀ ਜਿਹੜੇ ਅਸਲ ਗਨਾਹਦਾਰ ਨੇ ਉਹ ਫੜੇ ਜਾਣਾ ਉਹਨਾਂ ਨੂੰ ਪੁੱਛਿਆ ਚਾਹੀਦਾ ਬੁਲਾ ਕੇ ਉਹਨਾਂ ਨੂੰ ਪੁੱਛੋ ਵੀ ਤੁਸੀਂ ਗਾਂ ਦੀਆਂ ਤੁਹਾਡੇ ਕਿਵੇਂ ਲ ਇੱਕ ਬਹੁਣੀ ਜਾਣਦੀ ਜੀ ਬਿਸ਼ੱਕ ਉਹ ਸਜ਼ਾ ਕੱਟੂਗੀ ਆਪਣੇ ਗਨਾਹ ਭੁਗਤੂਗੀ ਵੀ ਪਰ जानਦੀ ਐਤੀ ਇਹ ਜਾਸਨ ਦੇ ਇਹ ਕੰਮਾਂ ਚ ਲਿੰਕ ਨੇ ਮੈਂ ਮੂਹਤੇ ਕਹਿੰਨੀ ਆ ਜੀ ਮੈਂ ਡਰਦੀ ਨਹੀਂ ਮੈਂ ਗਰੀਬ ਬਸੱਕਦੀ ਆ ਜੀ ਇਹ ਪਾਸੋਂ ਬਲਕਿ ਥਾਣੇ ਦਾ ਮੈਟਰ ਹੈਗਾ ਤੇ ਇੱਥੇ ਕੋ 15 ਸਾਲ ਦੀ ਲੜਕੀ ਆ ਜਿਹਨੂੰ ਕਿ ਰੋਟੀ ਮਾਲੀ ਵੇਚਿਆ ਸੀ ਤੇ ਵੇਚਣ ਤੋਂ ਬਾਅਦ ਉਹਨੂੰ ਰਾਜਸਥਾਨ ਭੇਜ ਦਿੱਤਾ ਗਿਆ ਸੀ ਕਿ ਉੱਥੇ ਜਾ ਕੇ ਉਹਦੀ ਮੈਰਿਜ ਜਿਹੜੀ ਰਾਜਸਥਾਨ ਦੇ ਇੱਕ ਲੜਕੇ ਦੇ ਨਾਲ ਕਰਾਈ ਗਈ ਸੀ ਏਬਿਟ ਸਰਜਰੀ ਐਫਆਈਆ ਦਰਜ ਹੋਈ ਆ ਲੜਕੀ ਦੀ ਜਿਹੜੀ ਦਾਦੀ ਆ ਉਹਦੇ ਬਿਆਨਾਂ ਤੇ ਐਫਆਈਆ ਦਰਜ ਹੋਈ ਆ ਏਬਿਟ ਟੋਟਲ ਚਾਰਜ ਜਾਣੇ ਹੈਗੇ ਆ ਜਿੰਨੇ ਤੇ ਐਫਆਈਆ ਦਰਜ ਹੋਈ ਆ ਦੋ ਤਾਂ ਲੜਕੀ ਆ ਜਿਹੜੀ ਉਹਦੇ ਪਰਦੇਈ ਆ ਇੱਕ ਉਹਦੀ ਮਦਰ ਆ ਤੇ ਇੱਕ ਉਹਦੀ ਨਾਨੀ ਅਖਾਂ ਜੀ ਇਹ ਕੋ ਦਾਦੀ ਨੇ ਹੀ ਵੀਡੀਓ ਜਿਹੜੀ ਆ ਮੇਰੇ ਵੀ ਪੇਸ਼ ਕੀਤੀ ਸੀ ਫਿਰ ਮੈਂ ਉਹਨਾਂ ਨੂੰ ਥਾਣੇ ਭੇਜਿਆ ਸੀ ਤੇ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਉਹਦੀ ਮਾਂ ਜਿਹੜੇ ਰਾਜਸਥਾਨ ਤੋਂ ਦੋਤਾਨੀ ਵਾਲੇ ਡੇਟਿ ਸਾਈਨਾਂ ਦੀ ਉਹ ਪੈਸੇ ਦਾ ਲੈਂਡਨ ਕਰਦੀਆਂ ਤੇ ਪੈਸੇ ਗੁੰਮ ਦੇ ਦਿੱਤੇ। ਇਹ ਵੀ ਡਰਤੀ ਨੂੰ ਕਰਕੇ ਡੱਗੀ। ਹਾਂਜੀ ਅਸੀਂ ਰਾਜਸਥਾਨ ਇੱਕ ਟੀਮ ਤੇ ਜਿੱਤੀ ਠਾਣੀ ਤੋਂ ਤੇ ਲੜਕੀ ਨੂੰ ਅਸੀਂ ਉੱਥੋਂ ਕਵਰ ਕਰਕੇ ਵਾਪਸ ਲਿਆ ਆਂਦਾ। ਤੇ 144 ਦੇ ਬਿਆਨ ਜੱਸ ਜੱਸ ਸਾਡੇ ਸਾਹਮਣੇ ਗ੍ਰਾਉਂਡ ਤੋਂ ਬਾਅਦ ਜੱਸ ਸਾਡੇ ਆਰਡਰ ਕੀਤਾ ਸੀ ਕਿ ਉਹਨਾਂ ਲੜਕੀ ਨੂੰ ਦੇ ਨਾਂ ਦੇ ਬੇਸ। ਸਮਾਹਨ ਦੇ ਸਾਹਮਣੇ ਜਿਹੜਾ ਇਹ ਦਰਖਾਸਤ ਆਇਆ ਸੀ ਅ ਇਹ ਵੀ ਇੱਕ ਦਰਖਾਸਤ ਪਹਿਲਾਂ ਆਈ ਸੀ ਫਿਰ ਉਸ ਤੋਂ ਬਾਅਦ ਦਾਦੀ ਨਾਲ ਆਈ ਸੀ ਤੇ ਦਾਦੀ ਦੇ ਬਿਆਨਾਂ ਦੇ ਉੱਪਰ ਹੀ ਬਚਾਅ ਦਰਖਾਵਾ ਕਿ ਉਹਨਾਂ ਦੇ ਆਕੇ ਫਿਰ ਜਦੋਂ ਮਨੁਨਾ ਨੇ ਦੱਸਿਆ ਵੀ ਉਹਦੀ ਮਾਦਰੀ ਵਿੱਚ ਹੈਗੀ ਨਹੀਂ ਉਹ ਲੱਭ ਤਾ ਸਾਡੇ ਬੱਚੇ ਨੂੰ ਜਿਹੜਾ ਬਚਾ ਲਿਆ ਵੀ ਤੇਰੀ ਕ੍ਰੀਮ ਜਿਹੜੀ ਤੂੰ ਰਾਜ ਕਰਦੀ ਤੇ 15 ਸਾਲ ਦੀ ਜਿਹੜੀ ਕੱਚੀ ਦਾਦੀ ਆ ਅਕਲੀ ਜਿਹੜੀ ਲੜਕੀ ਦੀ ਮਦਰ ਆ ਉਹ ਪਹਿਲਾਂ ਆਪਣੇ ਹਸਬੰਦ ਤੇ ਉਹਨਾਂ ਦੀ ਕੁਝ ਅਨਬੰਦ ਚੱਲ ਰਹੀ ਤੇ ਕਾਫੀ ਸਾਲਾਂ ਤੋਂ ਅਲੱਗ ਰਹੇ ਸੀ ਤੇ ਪਰ ਲੜਕੀ ਜਿਹੜੀ ਦਾਦੀ ਦੇ ਕੋਲ ਹੀ ਰਹਿ ਗਈ ਸੀ ਛੋਟੇ ਹੁੰਦੇ ਕੋ ਦਾਦੀ ਨੇ ਪਾਲਿਆ ਉਹ ਉਸ ਤੋਂ ਪ੍ਰੰਤ ਫਿਰ ਕੁਝ ਸਾਲਾਂ ਬਾਅਦ ਕਾਮਨਾ 2023 ਦੇ ਵਿੱਚ ਲੜਕੀ ਦੀ ਮਦਰ ਜਿਹੜੀ ਆ ਵਾਪਸ ਆਪਣੇ ਸਹਰੇ ਆ ਗਈ ਸੀ ਉਸ ਤੋਂ ਬਾਅਦ ਇੱਕ ਪਲਾਨਿੰਗ ਉਹਨੇ ਕੀਤੀ Saturn ਬੱਚੀ ਜਿਹੜੀ ਆ ਧੀ ਕੁੜੀ ਜਿਹੜੀ ਉਹਨੇ Rajasthan ਚ ਵੇਚ ਉਸ ਵੀਡੀਓ ਦੇ ਵਿੱਚ ਇਹ ਪਿੰਡ ਦੇ ਲੇਡੀਆਂ ਦਿਖਾਈ ਹੁੰਦੇ ਆ ਰੀਆਂ ਐ ਇੱਕ ਕੁੜੀ ਜਿਹੜੀ ਬੱਚੀ ਆ ਉਹਦੀ ਮਦਰ ਆ ਤੇ ਬਾਕੀ ਜਿਹੜੀ ਇੱਕ ਜਿਹੜੀ ਰਾਜਸਥਾਨ ਤੋਂ ਲੇਡੀ ਆ ਕੋਈ ਇਹ ਜਿਹੜੀ ਵੀਡੀਓ ਇਹਨਾਂ ਨੇ ਜਿਹੜੀ ਮੀਟਿੰਗ ਕੀਤੀ ਐ ਇਹਨਾਂ ਨੇ ਉਹ ਖੰਡੇ ਦੇ ਵਿੱਚ ਕੋਈ ਜਗ੍ਹਾ ਤੇ ਪਿੰਡ ਦੇ ਵਿੱਚ ਬੈਠ ਕੇ ਉੱਥੇ ਇਹਨਾਂ ਨੇ ਡਿਸਾਈਡ ਕੀਤਾ ਲੈਣ ਦੇ ਨਾ ਕੋਈ ਤਾਂ ਇਹ ਚ ਵੀ ਕਿ ਕਰਤੀ ਆ ਆਪਣੀ ਸਮਝਾ ਦੇ ਕੋਈ ਤਾਂ ਕਹਿ ਰਹੇ ਆ ਜੀ ਉੱਥੇ ਉਹਨੇ ਵੇਚੀ ਐ ਤੇ ਅੱਜ ਇਹ ਕੱਵੇ ਘਟਰ ਲਿਆਉਂਦੇ ਆ ਆਪ ਵੀ ਨਹੀਂ ਤਾਂ ਵੀ ਉਸ ਦੇ ਸੁੱਟੇ ਰਾਂਗਸਾਂ ਨੀ ਹਾਂਜੀ ਐਦਾਂ ਦੇ ਕੇਸ ਦੇ ਵਿੱਚ ਤੁਹਾਨੂੰ ਪਤਾ ਹੀ ਆ ਨਾ ਹੀ ਆਪ ਦਾ ਕੁਝ ਪਤਾ ਧਾਣਾ ਵਾਸਤੇ ਕਿ ਕਿੱਥੇ ਵੇਚੀ ਆ ਕਿੱਥੇ ਵੇਚੀ ਆ ਬੱਚਾ ਕਿੱਥੇ ਗਿਆ ਆ ਪਰ ਪੁਲਿਸ ਅਕਤੀ ਕਰਨ ਦੇ ਬਾਅਦ ਤੁਹਾਨੂੰ ਉਹਦੀ ਮਦਰ ਨੇ ਦੱਸ ਦਿੱਤਾ ਕਿ ਉਹ ਵੀ ਪਹਾੜੀ ਜਗ੍ਹਾ ਤੇ ਰਾਜਸਥਾਨ ਕੋਈ ਪਿੰਡ ਆ 1050 ਤੋਂ 100 ਕਿਲੋਮੀਟਰ ਤੇ ਆਪਣਾ ਖੁਦ ਚੈਨ ਆ ਰਿਕਵਰ ਕਰਕੇ ਲੱਭਿਆ ਏ ਵੀ ਵਿੱਚ ਜੀ ਲੜਕੀ ਦੀ ਮਦਰ ਤੇ ਲੜਕੀ ਦੀ ਨਾਨੀ ਜਿਹੜੀ ਵੀਡੀਓ ਚ ਦੋਨਾਂ ਦਿਖਾਈ ਦੇ ਰਹੀ ਸੀ ਇਹਨਾਂ ਦੋਨਾਂ ਨੂੰ ਅਥੀ ਐਪ ਆਫ ਬਲੋਗ ਦਾ ਕ੍ਰਾਊਨ ਕਰਕੇ ਤੇ ਇਹਨਾਂ ਤੇ ਇਹਨਾਂ ਨੂੰ ਰਜਿਸਟਰ ਕਰ ਲਿਆ ਜਿੰਦੋਰ ਦੇ ਤਰ੍ਹਾਂ ਤੇ ਜੀ ਹੋਰਾਂ ਦੀ ਬੀ ਐਨ ਐਸ ਵਿਦ ਹੈ ਗਿਆ 146 क्लाउड 1 ਤੇ ਬੀ ਐਨ ਐਸ 61 प्लस 2 ਬੀ ਐਨ ਐਸ 9 ਤੇ ਹਗਾ ਜੀ ਆ Child Marriage Act 11 ਲੱਗਾ ਹੋਇਆ ਹੈ